ਖੋਹਾਂ ਦਾ ਸਿਲਸਿਲਾ ਗੁਰਦਾਸਪੁਰ ਦੇ ਅੰਦਰ ਲਗਾਤਾਰ ਜਾਰੀ ਹੈ, ਜਿੱਥੇ ਅੱਜ ਗੁਰਦਾਸਪੁਰ ਦੇ ਬਟਾਲਾ ਗੁਰਦਾਸਪੁਰ ਜੀਟੀ ਰੋਡ ਦੇ ਉੱਪਰ ਬੱਬਰੀ ਬਾਈਪਾਸ ਦੇ ਬਿਲਕੁਲ ਥੋੜੀ ਦੂਰ ਪੈਟਰੋਲ ਪੰਪ ਦੇ ਲਾਗੇ ਅਤੇ ਸੁਖਜਿੰਦਰਾ ਮੈਮੋਰੀਅਲ ਸਕੂਲ ਦੇ ਸਾਹਮਣੇ ਸੀਏ ਸਟਾਫ ਦਾ ਮੁਲਾਜ਼ਮ ਬਣ ਕੇ ਇੱਕ ਲੁਟੇਰੇ ਨੇ ਕੱਟਾ ਦਿਖਾ ਕੇ ਗੀਤਾ ਭਵਨ ਰੋਡ ਨਿਵਾਸੀ ਨਾਲ ਲੁੱਟ ਖੋਹ ਦੀ ਕੋਸ਼ਿਸ਼ ਕੀਤੀ। ਇਸ ਮੌਕੇ ਤੇ ਵਿਅਕਤੀ ਨੇ ਦਲੇਰੀ ਦਿਖਾਉਂਦਿਆਂ ਹੋਇਆਂ ਰੌਲਾ ਪਾ ਕੇ ਰਾਹ ਜਾਂਦੇ ਲੋਕਾਂ ਨਾਲ ਇਸ ਦਾ ਵਿਰੋਧ ਕੀਤਾ। ਲੁਟੇਰਾ ਦੌੜ ਕੇ ਲਾਗੇ ਕਿਨਾਰੇ ਖੇਤਾਂ ਵਿੱਚ ਜਾ ਕੇ ਲੁਕ ਗਿਆ। ਇਸ ਦੇ ਨਾਲ ਹੀ ਪੀੜਤ ਵਿਅਕਤੀ ਨੇ 112 ਤੇ ਕਾਲ ਕਰਕੇ ਪੁਲਿਸ ਨੂੰ ਬੁਲਾ ਲਿਆ ਤੇ ਉਸ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਆਓ ਦੇਖਦੇ ਹਾਂ ਰਿਪੋਰਟ।
ਹੋਇਆ ਕਿ ਮੁੰਡੇ ਨੇ ਪਿੱਛੋਂ ਆ ਕੇ ਮੈਨੂੰ ਰੋਕਿਆ ਜੀ। ਇੱਕ ਮੁੰਡਾ ਸੀਗਾ, ਇਹਨਾਂ ਨੇ ਫੜਿਆ, ਉਹ ਗੱਡੀ ਦੇ ਵਿੱਚ ਆ। ਉਹਨਾਂ ਨੇ ਮੈਨੂੰ ਰੋਕਿਆ, ਪਿਸਟਲ ਦਿਖਾਇਆ, ਕੱਟਾ। ਉਸ ਤੋਂ ਬਾਅਦ ਮੈਨੂੰ ਕਹਿੰਦਾ, ਮੈਂ ਸੀਏ ਸਟਾਫ ਚੋਂ ਹਾਂ, ਤੇਰੀ ਮੈਂ ਤਲਾਸ਼ੀ ਲੈਣੀ ਆ।
ਹਾਂ ਹਾਂ।
ਮੈਂ ਕੱਟਾ ਦੇਖ ਕੇ ਰੁਕ ਗਿਆ। ਉਸ ਤੋਂ ਬਾਅਦ ਉਹਨੇ ਮੇਰੀ ਜੇਬ 'ਚ ਹੱਥ ਪਾਇਆ ਤੇ ਮੇਰਾ 25-26 ਹਜ਼ਾਰ ਰੁਪਏ ਕੱਢ ਲਿਆ। ਉਹਦੇ ਬਾਅਦ ਨਾ ਉਹਨੇ ਜਦੋਂ ਮੈਂ ਕੱਟਾ ਦਿਖਾਇਆ ਨਾ ਤੇ ਮੈਂ ਡਰ ਗਿਆ। ਫਿਰ ਉਹ ਪੈਸੇ ਲੈ ਕੇ ਦੌੜਨ ਲੱਗਾ ਤੇ ਫਿਰ ਉਹਦੀ ਸਕੂਟੀ ਅੱਗੇ ਖਲੋ ਗਿਆ। ਮੈਂ ਕਿਹਾ, ਮੇਰੇ ਪੈਸੇ ਦੇ ਦੇ। ਉਹਨੇ ਮੈਨੂੰ ਚੁੱਕਿਆ, ਰੇਸ ਦਿੱਤੀ ਤੇ ਮੈਂ ਉਹਦਾ ਹੈਂਡਲ ਮੋੜਿਆ ਤੇ ਉਹ ਜਾ ਡਿੱਗਾ ਥੱਲੇ। ਉਸ ਤੋਂ ਬਾਅਦ ਭਾਜੀ ਉਧਰ ਕੱਟਾ ਲੈ ਕੇ ਭੱਜਿਆ, ਨਾਲ ਪੈਸੇ, ਨਾਲ ਫੋਨ। ਫੋਨ ਤਾਂ ਮੇਰਾ ਲੱਭ ਗਿਆ, ਨਾ ਕੱਟਾ ਲੱਭਾ, ਨਾ ਮੇਰੇ ਪੈਸੇ ਮੁੜੇ ਆ। ਉਹਦੇ ਵਿੱਚੋਂ ਮੇਰੇ ਸਿਰਫ 16,600 ਮੋੜਤਾ ਕਿ ਤੈਨੂੰ ਨਾਕੇ ਤੇ ਰੋਕਿਆ ਸੀ ਸੀਏ ਸਟਾਫ ਚੋਂ, ਤੂੰ ਰੁਕਿਆ ਕਿਉਂ ਨਹੀਂ? ਮੈਂ ਕਿਹਾ ਮੈਂ ਸੀਏ ਸਟਾਫ ਤੇ ਮੈਂ ਕੀ ਜਾਣਦਾ, ਮੈਨੂੰ ਨਾਕਾ ਹੱਥ ਦਿੱਤਾ ਹੀ ਨਹੀਂ। ਉਹਨੇ ਫਿਰ ਕੱਟਾ ਦਿਖਾਇਆ, ਮੈਂ ਰੁਕ ਗਿਆ।
ਇਹ ਕਿੱਥੇ ਜੀ ਦਿਖਾਇਆ, ਕਿੱਥੇ ਜੀ ਆ?
ਇੱਥੇ ਦਿਖਾਇਆ ਭਾਜੀ।
ਇਹ ਕਿਹੜੀ ਜਗ੍ਹਾ ਆ?
ਇਹ ਸੁਖਜਿੰਦਰਾ ਮੈਮੋਰੀਅਲ ਪਬਲਿਕ ਸਕੂਲ ਦੇ ਬਿਲਕੁਲ ਸਾਹਮਣੇ।
ਕਿੱਥੋਂ ਦੇ ਹੋ ਤੁਸੀਂ ਰਹਿਣ ਵਾਲੇ?
ਮੈਂ ਗੀਤਾ ਭਵਨ ਰੋਡ ਗੁਰਦਾਸਪੁਰ ਦਾ ਰਹਿਣ ਵਾਲਾ।
ਕੀ ਕੰਮ?
ਕਿ ਉਹ ਵੀ ਪੁਲਿਸ ਨੇ ਲੈ ਲਏ ਮੇਰੇ ਕੋਲ 16,600।
ਤੁਸੀਂ ਫਿਰ ਕਾਹਤੇ ਫੋਨ ਕੀਤਾ ਸੀ?
ਮੈਂ ਉਹ 112 ਤੇ ਕਾਲ ਕੀਤੀ।
ਤੇ ਇਹ ਕਿੱਧਰ ਨੂੰ ਗਿਆ ਸੀ ਦੌੜ ਕੇ ਫਿਰ?
ਇਹ ਦੌੜ ਕੇ ਭਾਜੀ ਇੱਧਰ ਨੂੰ ਪੈਲੀਆਂ ਉਹਦੇ ਵਿੱਚ ਵੜ ਗਿਆ, ਚਰੀ ਦੇ ਵਿੱਚ ਵੜ ਗਿਆ ਸੀ। ਫਿਰ ਪਬਲਿਕ ਇਕੱਠੀ ਹੋਈ, ਉਹਨਾਂ ਨੇ ਫੜ ਕੇ ਲਿਆਂਦਾ ਸੀ ਉਹਨੂੰ।
ਤੁਹਾਡੇ ਕੋਲ ਫੋਨ ਵੀਡੀਓ ਵਾਡੀਓ ਹੈਗੀ ਕੋਈ?
ਨਹੀਂ, ਮੈਂ ਨਹੀਂ ਵੀਡੀਓ ਬਣਾਈ, ਮੇਰਾ ਫੋਨ ਖੋਹ ਲਿਆ ਸੀ ਉਹਨੇ 2:30 ਵਜੇ, ਸੌਰੀ, 3, 3, 3:15 ਵਜੇ।
ਕੱਟੇ ਨਾਲ ਤੁਹਾਡੇ ਕੋਲ ਕੀਤਾ ਇਹਨਾਂ ਨੇ?